ਰੁਕੋ ਯਾਰ।
ਇੱਕ ਮਿੰਟ, ਇੱਕ ਮਿੰਟ।
ਠੀਕ ਆ ਵੀਰ।
ਸ਼ਾਮ, ਕੈਮਰਾ ਪਿੱਛੇ ਕਰ।
ਉਹ ਮਾਈਕ ਵੇਖੋ ਕਿੱਥੇ ਆ।
ਥੱਲੇ ਰੱਖੋ ਯਾਰ ਮਾਈਕ।
ਯਾਰ, ਮਾਈਕ ਥੋੜਾ ਥੱਲੇ ਕਰ ਲਓ, ਫੇਸ ਤੇ ਆਉਣ ਦਿਓ।
ਸ਼ਾਮ ਦੇਖ ਕਰ ਆਧਾਰ ਹੈ ਵਿੱਚ।
ਭਾਈ, ਥੱਲੇ ਰੱਖੋ ਮਾਈਕ। ਨੀਟ ਸਿਮਰ ਥੱਲੇ ਰੱਖੋ ਸਾਰੇ ਆਉਣ।
ਹੋ ਗਏ।
ਆ ਰਹੇ ਸਾਰੇ, ਆ ਰਹੇ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਘੱਲੂਘਾਰਾ ਯਾਦਗਾਰੀ ਮਾਰਚ ਜਿਹੜਾ ਦਲ ਖਾਲਸਾ ਵੱਲੋਂ ਆਯੋਜਿਤ ਕੀਤਾ ਗਿਆ ਆ, ਇਹ ਸੰਬੰਧਿਤ ਆ ਜਿਹੜਾ ਅੱਜ ਤੋਂ ਚਾਲੀ ਸਾਲ ਪਹਿਲਾਂ ਭਾਰਤ ਨੇ ਸਾਡੇ ਦਰਬਾਰ ਸਾਹਿਬ ਉੱਤੇ ਹਮਲਾ ਕੀਤਾ ਸੀ, ਜਿਹਦੇ ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਅਗਵਾਈ ਦੇ ਵਿੱਚ ਸਾਡੇ ਜੁਝਾਰੂਆਂ ਨੇ ਉਸ ਫੌਜ ਦਾ ਮੁਕਾਬਲਾ ਕੀਤਾ ਭਾਰਤ ਦਾ ਔਰ ਸ਼ਹਾਦਤਾਂ ਪ੍ਰਾਪਤ ਕੀਤੀਆਂ। ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਉਹਦੇ ਨਾਲ ਹੀ ਜਿਹੜੇ ਨਿਰਦੋਸ਼ੇ ਸ਼ਰਧਾਲੂ ਵੀ ਭਾਰਤੀ ਫੌਜ ਨੇ ਨਹੀਂ ਬਖਸ਼ੇ ਔਰ ਉਹਨਾਂ ਨੂੰ ਵੀ ਸ਼ਹੀਦ ਕੀਤਾ ਹੈ, ਉਹਨਾਂ ਨੂੰ ਵੀ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਉਹਦੇ ਨਾਲ ਹੀ ਜਿਹੜਾ ਸਾਡਾ ਵਡਮੁੱਲਾ ਖਜ਼ਾਨਾ ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਤਬਾਹ ਕੀਤਾ ਗਿਆ ਔਰ ਲੁੱਟਿਆ ਗਿਆ, ਉਹਦਾ ਵੀ ਸਾਨੂੰ ਦੁੱਖ ਆ। ਔਰ ਉਹਨਾਂ ਸਾਰੇ ਜਿੰਨੇ ਜ਼ਖਮ ਸਾਨੂੰ ਭਾਰਤੀ ਸਟੇਟ ਨੇ ਦਿੱਤੇ ਨੇ ਆਪਣੀ ਫੌਜ ਦੇ ਰਾਹੀਂ, ਬੇਸ਼ੱਕ ਸਮੇਂ ਦਾ ਚਿਹਰਾ ਕਾਂਗਰਸ ਸਰਕਾਰ ਸੀ, ਪਰ ਸਮੇਂ ਦੀ ਹਰ ਇੱਕ ਪੋਲੀਟੀਕਲ ਪਾਰਟੀ ਨੇ ਜਿਸ ਤਰੀਕੇ ਦੇ ਨਾਲ ਉਹਦੇ ਵਿੱਚ ਰੋਲ ਅਦਾ ਕੀਤਾ ਹੈ ਹਮਲਾ ਹੋਣ ਦੇ ਲਈ, ਇਹ ਸਾਰੇ ਦੀਆਂ ਸਾਰੀਆਂ ਪਾਰਟੀਆਂ ਇੱਕੋ ਹਮਾਮ ਦੇ ਵਿੱਚ ਨੇ। ਸੋ ਅਸੀਂ ਇਹਨਾਂ ਸਾਰੀਆਂ ਨੂੰ ਦੋਸ਼ੀ ਮੰਨਦੇ ਹਾਂ, ਜਿਹਦੀ ਜਿਹਦੀ ਜਿਹੜੀ ਗਵਾਹੀ ਆ ਉਹ ਅਡਵਾਨੀ ਨੇ ਆਪਣੀ ਕਿਤਾਬ 'ਚ ਵੀ ਦਿੱਤੀ ਹੈ। ਸੋ ਉਸ ਹਮਲੇ ਦੀ ਚਾਲੀਵੀਂ ਵਰ੍ਹੇਗੰਢ ਮੌਕੇ ਅੱਜ ਦਲ ਖਾਲਸਾ ਵੱਲੋਂ ਇੱਥੇ ਘੱਲੂਘਾਰਾ ਯਾਦਗਾਰੀ ਮਾਰਚ ਆਯੋਜਿਤ ਕੀਤਾ ਜਾ ਰਿਹਾ। ਇਹ ਮਾਰਚ ਜਿੱਥੇ ਉਸ ਹਮਲੇ ਨੂੰ ਯਾਦ ਕਰਨ ਦੇ ਲਈ ਆ, ਉੱਥੇ ਹੀ ਖਾਲਿਸਤਾਨ ਦੇ ਸੰਘਰਸ਼ ਨੂੰ ਅਗਲੀ ਸਟੇਜ ਤੇ ਲੈ ਕੇ ਜਾਣ ਦੇ ਲਈ ਲਗਾਤਾਰਤਾ ਹੈ। ਔਰ ਇੱਥੇ ਲੋਕਾਂ ਦਾ ਇਕੱਠ ਜਿਹੜਾ ਹੈ ਉਹ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਜਿਹੜਾ ਸੰਘਰਸ਼ ਕੌਮੀ ਰੂਪ ਦੇ ਵਿੱਚ ਅੱਜ ਤੋਂ ਚਾਲੀ ਸਾਲ ਪਹਿਲਾਂ ਖਾਲਿਸਤਾਨ ਦਾ ਸ਼ੁਰੂ ਹੋਇਆ ਸੀ, ਉਹ ਅੱਜ ਵੀ ਲਗਾਤਾਰ ਜਾਰੀ ਆ। ਔਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਚਾਹੇ ਸਰੀਰਕ ਰੂਪ ਤੇ ਖਤਮ ਕਰਨਾ ਹੋਵੇ ਤੇ ਚਾਹੇ ਅੱਜ ਇੰਨੀਆਂ ਸਰਕਾਰਾਂ ਬਦਲਣ ਦੇ ਬਾਅਦ, ਇੰਨੇ ਚਿਹਰੇ ਬਦਲਣ ਦੇ ਬਾਅਦ ਕੈਨੇਡਾ ਦੀ ਧਰਤੀ ਦੇ ਉੱਤੇ ਜਾ ਕੇ ਭਾਈ ਹਰਦੀਪ ਸਿੰਘ ਨੂੰ ਸ਼ਹੀਦ ਕਰਨਾ ਹੋਵੇ, ਇਹ ਸਾਰੀਆਂ ਚੀਜ਼ਾਂ ਇਸ ਗੱਲ ਦੀ ਗਵਾਹੀ ਭਰਦੀਆਂ ਨੇ ਕਿ ਜਿਹੜਾ ਸੰਘਰਸ਼ ਉੱਨੀ ਸੌ ਚੁਰਾਸੀ ਦੇ ਵਿੱਚ ਚੱਲਦਾ ਪਿਆ ਸੀ, ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਇਸ ਗੱਲ ਦੀ ਗਵਾਹੀ ਭਰਦੀ ਹੈ ਕਿ ਉਹ ਸੰਘਰਸ਼ ਅੱਜ ਵੀ ਜਾਰੀ ਆ। ਔਰ ਬੇਸ਼ੱਕ ਸਮੇਂ-ਸਮੇਂ ਦੇ ਉੱਤੇ ਸਰਕਾਰਾਂ ਦੇ ਕਿੰਨੇ ਵੀ ਚਿਹਰੇ ਕਿਉਂ ਨਾ ਬਦਲੇ ਹੋਣ, ਪਰ ਆਜ਼ਾਦੀ ਪਸੰਦ ਸਿੱਖਾਂ ਨੂੰ ਖਤਮ ਕਰਨ ਦੀ ਜਿਹੜੀ ਨੀਤੀ ਹੈ ਇੰਡੀਅਨ ਸਟੇਟ ਦੀ, ਉਹ ਅੱਜ ਵੀ ਉਹੀ ਆ। ਪਰ ਇਹਦੇ ਸਾਰੀਆਂ ਚੀਜ਼ਾਂ ਦੇ ਬਾਵਜੂਦ ਅਸੀਂ ਅਗਲੀ ਪੀੜ੍ਹੀ ਆਪਣੇ ਮੋਢਿਆਂ ਤੇ ਇਹ ਜ਼ਿੰਮੇਵਾਰੀ ਲੈਂਦੇ ਹਾਂ ਔਰ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਸਾਨੂੰ ਖਾਲਿਸਤਾਨ ਦੇ ਸੰਘਰਸ਼ ਨੂੰ ਮੰਜ਼ਿਲਾਂ ਤੱਕ ਲੈ ਕੇ ਜਾਣ ਦੀ ਸਮਰੱਥਾ ਬਖਸ਼ਣ ਗੁਰੂ ਮਹਾਰਾਜ, ਔਰ ਉਹਦੇ ਨਾਲ ਹੀ ਸਾਡੇ ਵਿੱਚ ਇਹ ਵਚਨਬੱਧਤਾ ਤੇ ਦ੍ਰਿੜਤਾ ਬਖਸ਼ਣ ਕਿ ਅਸੀਂ ਦ੍ਰਿੜ ਹੋ ਕੇ ਆਪਣੇ ਇਸ ਸੰਘਰਸ਼ ਦੇ ਉੱਤੇ ਡਟੇ ਰਹੀਏ ਔਰ ਆਪਣੇ ਆਖਰੀ ਸਾਹਾਂ ਤੱਕ ਖਾਲਿਸਤਾਨ ਦੀ ਪ੍ਰਾਪਤੀ ਦੇ ਲਈ ਸੰਘਰਸ਼ ਕਰਦੇ ਰਹੀਏ। ਔਰ ਜੇ ਹੋ ਸਕੇ, ਜੇ ਗੁਰੂ ਮਹਾਰਾਜ ਚਾਹਣ ਤੇ ਸਾਡੇ ਜਿਉਂਦੇ ਜੀ ਸਾਡੀ ਪੀੜ੍ਹੀ ਨੂੰ ਖਾਲਿਸਤਾਨ ਇਸ ਧਰਤੀ ਦੇ ਉੱਤੇ ਰੂਪਮਾਨ ਕਰਕੇ ਦੇਣ। ਸੋ ਇਸ ਵਚਨਬੱਧਤਾ ਦੇ ਨਾਲ ਅਸੀਂ ਇੱਥੇ ਜਿਹੜਾ ਆ ਖਾਲਸਾ ਘੱਲੂਘਾਰਾ ਯਾਦਗਾਰੀ ਮਾਰਚ ਕਰ ਰਹੇ ਹਾਂ।
ਕੱਲ ਬੰਦ ਬਾਰੇ ਕੀ ਕਹਿਣਾ ਚਾਹੋਗੇ?
ਔਰ ਦੂਸਰਾ, ਛੇ ਜੂਨ ਨੂੰ ਅੰਮ੍ਰਿਤਸਰ ਸ਼ਹਿਰ ਬੰਦ ਦਾ ਸੱਦਾ ਦਿੱਤਾ ਗਿਆ ਹੈ, ਔਰ ਜਿਸ ਤਰੀਕੇ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਸਾਨੂੰ ਸਾਰੇ ਹੀ ਅੰਮ੍ਰਿਤਸਰ ਸ਼ਹਿਰ ਦੇ ਵਾਸੀ ਇਹਦੇ ਵਿੱਚ ਭਰਵਾਂ ਹੁੰਗਾਰਾ ਦੇ ਕੇ ਸਾਡੀ ਪੀੜਾ ਦੇ ਸ਼ਾਮਲ ਹੁੰਦੇ ਆਏ ਨੇ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਔਰ ਇਸ ਗੱਲ ਦੀ ਆਸ ਵੀ ਰੱਖਦੇ ਹਾਂ ਕਿ ਇਸ ਵਾਰ ਵੀ ਉਹ ਬੰਦ ਨੂੰ ਸਫਲ ਬਣਾ ਕੇ ਸਾਡੀ ਇਸ ਪੀੜਾ ਦੇ ਵਿੱਚ ਸ਼ਾਮਲ ਹੋਣਗੇ। ਔਰ ਉਹਦੇ ਨਾਲ ਹੀ ਅਸੀਂ ਇਹ ਵੀ ਬੇਨਤੀ ਕਰ ਦੇਣੀ ਚਾਹੁੰਦੇ ਹਾਂ ਕਿ ਇਹਦੇ ਵਿੱਚ ਕੋਈ ਵੀ ਐਮਰਜੈਂਸੀ ਸੇਵਾਵਾਂ ਨਹੀਂ ਡੱਕੀਆਂ ਜਾਣਗੀਆਂ, ਆਵਾਜਾਈ ਨਾਰਮਲ ਦੀ ਤਰ੍ਹਾਂ ਚੱਲਦੀ ਰਹੇਗੀ। ਸਿਰਫ ਕਾਰੋਬਾਰੀ ਅਦਾਰੇ ਜਿਹੜੇ ਆ, ਬੈਂਕਾਂ ਜਾਂ ਵਿੱਦਿਅਕ ਅਦਾਰੇ ਜਿਹੜੇ ਆ, ਉਹ ਇਹਦੇ ਵਿੱਚ ਬੰਦ ਰਹਿਣਗੇ। ਸੋ ਅਸੀਂ ਅੰਮ੍ਰਿਤਸਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਛੇ ਜੂਨ ਨੂੰ ਆਪਣੇ ਅਦਾਰੇ ਬੰਦ ਰੱਖ ਕੇ ਸਾਡੀ ਇਸ ਪੀੜਾ ਦੇ ਵਿੱਚ ਸ਼ਾਮਲ ਹੋਣ।
ਠੀਕ ਹੈ, ਧੰਨਵਾਦ।